ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਦੀ ਮੀਟਿੰਗ ਕਰਨ ਲਈ ਇਹ ਇਤਿਹਾਸਿਕ ਗੁਰਦੁਆਰਾ ਅਚਲ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਐਸਜੀਪੀਸੀ ਦੇ ਮੈਂਬਰਾਂ ਨਾਲ ਵਿਆਹ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਮੀਟਿੰਗ ਕੀਤੀ। ਗੱਲਬਾਤ ਕਰਦੇ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮੈਂ ਅੱਜ ਐਸਜੀਪੀਸੀ ਦੇ ਮੈਂਬਰਾਂ ਨਾਲ ਮੀਟਿੰਗ ਕਰਨ ਲਈ ਪਹੁੰਚਿਆ ਹਾਂ ਤੇ ਤਿਆਰੀਆਂ ਦਾ ਜਾਇਜ਼ਾ ਲਿਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦਾ ਵਿਆਹ ਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਵੇਗਾ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਦੇਖੋ ਲਾਈਵ ਤਸਵੀਰਾਂ News Punjab ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਨੂੰ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਧੰਨ ਧੰਨ ਸਾਹਿਬ ਸਤਿਗੁਰੂ ਪੰਜਮ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕੀਤਾ। ਉਸ ਪ੍ਰਕਾਸ਼ ਗੁਰਪੁਰਬ ਦੀ ਸਮੁੱਚੀ ਸੰਗਤ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ। ਦੂਸਰਾ, ਮੈਂ ਅੱਜ ਕਿਉਂਕਿ ਸਤਿਗੁਰਾਂ ਦਾ ਵਿਆਹ ਪੁਰਬ ਜਿਹੜਾ ਆ ਉਹ ਸੰਗਤ ਬਟਾਲੇ ਵੱਡੇ ਪੱਧਰ ਤੇ ਮਨਾਉਂਦੀ ਆ ਤੇ ਉਹਦੀ ਸ਼ਮੂਲੀਅਤ ਵੀ ਕਰਦੀ ਆ, ਜਿਹਦੀ ਬਾਬਤ ਦੋ ਨਗਰ ਕੀਰਤਨ, ਇੱਕ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ, ਜਿਹਨੂੰ ਆਪਾਂ ਬਰਾਤ ਰੂਪ ਚ ਕਹਿ ਲੈਂਦੇ ਹਾਂ, ਕਿਉਂਕਿ ਸਤਿਗੁਰੂ ਜੀ ਦੇ ਜਿੰਨੇ ਵੀ ਗ੍ਰਹਿਸਥ ਦਾ ਆਸ਼ਰਮ ਧਾਰਨ ਕੀਤਾ ਉਹ ਸਾਰੇ ਪੁਰਬ ਹੀ ਸਿੱਖਾਂ ਲਈ ਬਣ ਗਏ, ਪ੍ਰੇਰਨਾ ਸਰੋਤ ਬਣ ਗਏ। ਤੇ ਉਹ ਨੌ ਤਰੀਕ ਨੂੰ ਉੱਥੋਂ ਪ੍ਰਾਰੰਭ ਹੋਣਾ ਉਹਦੇ ਸੰਬੰਧ ਵਿੱਚ, ਤੇ ਦਸ ਤਰੀਕ ਨੂੰ ਅੰਮ੍ਰਿਤ ਵੇਲੇ ਤੋਂ ਬਾਬਾ ਕੰਧ ਸਾਹਿਬ ਤੋਂ ਜਿਹੜਾ ਉਹ ਨਗਰ ਕੀਰਤਨ ਪ੍ਰਾਰੰਭ ਹੋਣਾ, ਉਹਦੇ ਸੰਬੰਧ ਦੇ ਵਿੱਚ ਮੈਂਬਰਾਂ ਦੇ ਨਾਲ ਬੈਠ ਕੇ ਉਹ ਜਿਹੜਾ ਪ੍ਰੋਗਰਾਮ ਸਾਰਾ ਲਿਖਿਆ। ਤੇ ਮੈਂ ਧੰਨਵਾਦ ਕਰਦਾ ਸਾਰੇ ਮੈਂਬਰ ਸਾਹਿਬਾਨਾਂ ਦਾ, ਸਾਡੇ ਭੈਣ ਜੋਗਿੰਦਰ ਕੌਰ, ਸਾਡੀ ਬੀਬੀ ਜਫਰਵਾਲ, ਸਾਡਾ ਗੁਰਿੰਦਰਪਾਲ ਸਿੰਘ ਗੋਰਾ, ਸਰਦਾਰ ਜੱਸਲ ਸਾਹਿਬ ਤੇ ਸਰਦਾਰ ਸੁਰਜੀਤ ਸਿੰਘ ਤੋਲਵਾ ਸਾਹਿਬ, ਇਹ ਸਾਰੇ ਪੰਜੇ ਇੱਕ ਸੁਰਤਾ ਦੇ ਨਾਲ ਉਸ ਪੁਰਬ ਦੇ ਵਿੱਚ ਵੀ ਪਹੁੰਚਦੇ ਆ ਤੇ ਉਹਦੇ ਪ੍ਰਬੰਧਾਂ ਦਾ ਵੀ ਜਾਇਜ਼ਾ ਲੈਂਦੇ। ਮੁੱਖ ਤੌਰ ਦੇ ਉੱਤੇ ਗੋਰਾ ਜੀ ਤੇ ਜੱਸਲ ਸਾਹਿਬ ਇਹਦਾ ਸਾਰਾ ਪ੍ਰਬੰਧ ਦੀ ਦੇਖ ਰੇਖ ਕਰਦੇ ਆ। ਸੋ ਉਹਦੇ ਸੰਬੰਧ ਦੇ ਵਿੱਚ ਬੈਠ ਕੇ ਇਹਨਾਂ ਨਾਲ ਫਿਰ ਸਾਡੀਆਂ ਬੀਬੀਆਂ ਵੀ ਇਹ ਵੀ ਆ ਗਈਆਂ ਤੇ ਬੈਠ ਕੇ ਉਹ ਸਾਰੀ ਵਿਚਾਰ ਕਰਕੇ ਪ੍ਰੋਗਰਾਮ ਜਿਹੜਾ ਉਹ ਸਾਰਾ।